ਪੰਥ ਕੀ ਪਾਲਕੀ, ਰਵਿਦਾਸ ਬੈਠਿਓ ਆਏ। ਸਾਚੇ ਸੁਆਮੀ ਮਿਲਨ ਕੋ, ਆਨੰਦ ਕਹਿਓ ਨਾ ਜਾਏ। ਸਾਚੇ ਸੁਆਮੀ ਮਿਲਨ ਕੋ, ਆਨੰਦ ਕਹਿਓ ਨਾ ਜਾਏ। ਸਤਨਾਮ, ਸਤਨਾਮ, ਸਤਨਾਮ। ਬਾਣੀ ਗੁਰੂ ਰਵਿਦਾਸ ਜੀਓ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਫਤਿਹ। ਸੋਹੰਗ ਓੰਕਾਰ ਨਿਰਵਿਕਾਰ ਅਨਾਦਿ, ਅਖੰਡ ਧਿਆਨ ਸਰੂਪ। ਅਜਰ ਅਮਰ ਆਦਿ ਕਰਨਾ ਪੁਰਸ਼ ਅਟਲ ਅਨੂਪ। ਕਿਰਪਾ ਕਰਤੇ ਦਿਆਲ ਜੀ, ਕਾਟੇ ਬੰਧਨ ਕਰੂਪ। ਸਾਹਿਬ ਬਖਸ਼ੀਸ ਸਤ ਸੁਣ, ਦਾਸ ਕਰ ਨਿਜ ਰੂਪ। ਸਚ ਨਾਮ ਕੋ ਸਿਮਰ ਕਰ, ਜੀਵ ਭਏ ਤਤ ਰੂਪ। ਰਵਿਦਾਸ ਕਹੇ ਭਜ ਨਾਮ ਕੋ, ਪਾਵੇ ਸੁਧ ਸਭ ਰੂਪ। ਗੁਰ ਕੀ ਮੂਰਤ ਮਨ ਵਿਖੇ, ਧਰੋ ਸੋ ਹਰਦਮ ਧਿਆਨ। ਨਾਮ ਦਾਨ ਇਸ਼ਨਾਨ ਕਰ, ਦੁਆਰੇ ਪਾਵੇ ਮਾਨ। ਮੰਤਰ ਜਪ ਗੁਰ ਹਿਰਦੇ ਮੇ, ਮਿਲੇ ਸੋ ਨਿਸ਼ਚਲ ਗਿਆਨ। ਭੂਖ ਪਿਆਸ ਨ ਉਤਰੇ, ਨਾਮ ਬਿਨਾ ਭਗਵਾਨ। ਸਤਿਗੁਰ ਸੋ ਨਹੀਂ ਪਾਵਈ, ਜੋ ਦਿਲ ਮਾਹਿ ਸੁਆਨ। ਮਨ ਸੱਚਾ ਕਿਤ ਬਿਧ ਭਇਓ, ਕਰਹਿ ਕੀਆ ਬਿਆਨ। ਝੂਠਾ ਪਾਲਨ ਪਾਲਤੇ, ਕਹੋ ਕੈਸੇ ਕਲਿਆਣ। ਆਗਿਆ ਗੁਰ ਕੀ ਚਿਤ ਧਰ, ਕਹੇ ਰਵਿਦਾਸ ਵਿਖਾਨ। ਕਰ ਇਕਾਗਰ ਬਿਰਤ ਕੋ, ਸਿਮਰੇ ਨਿਤ ਕਰਤਾਰ।
ਸਾਹਿਬ ਕੀ ਸਭ ਰੀਤ ਕਾ ਕੌਣ ਕਥੇ ਵਿਸਤਾਰ। ਤਿਸ ਕੀ ਕੁਦਰਤ ਅਤਿ ਬੜੀ, ਜਾਣੇ ਕੌਣ ਵਿਚਾਰ। ਸਤਿਗੁਣ ਨਿਤ ਹਿਰਦੇ ਵਸੇ, ਮਿਲਸੀ ਠੌਰ ਅਪਾਰ। ਗੁਰ ਕੀ ਲਖੋ ਦਿਆਲਤਾ, ਸਤਿਗੁਰ ਕੀਓ ਪਸਾਰ। ਕਹੇ ਰਵਿਦਾਸ ਭਗਵਾਨ ਨੇ ਦਾਸ ਦੀਏ ਜਗ ਤਾਰ। ਪ੍ਰਥਮੇ ਸਤ ਸਵਰੂਪ ਥਾ, ਵੈ ਅਵਿਨਾਸ਼ੀ ਆਪ। ਮਧ ਵਿਆਪਕ ਹੋ ਰਹਾ, ਤਿਸ ਕੋ ਤੂੰ ਮਨ ਜਾਪ। ਅੰਤ ਸਮੇਂ ਪੀ ਰਹੋਗੇ, ਨਿਰੰਕਾਰ ਪ੍ਰਤਾਪ। ਮਨ ਬਾਣੀ ਕਰਕੇ ਭਜੇ, ਮੂਚਤ ਕਿਲਵਿਸ਼ ਪਾਪ। ਦਾਤਾ ਕਰਤਾ ਆਪ ਹੈ, ਧਰਤ ਆਕਾਸ਼ ਵਿਆਪ। ਮਹਿਮਾ ਬਹੁਤ ਬੇਅੰਤ ਹੈ, ਸਤਿਗੁਰ ਤੇ ਹੋਏ ਥਾਪ। ਸੋਹੰਗ ਨਾਮ ਕੀ ਧੁਨ ਲਗੀ, ਦਿਲ ਕੇ ਅੰਦਰ ਆਪ। ਕਹੇ ਰਵਿਦਾਸ ਵਿਚਾਰ ਕੇ, ਜਾਣੋ ਗੁਰ ਪ੍ਰਤਾਪ। ਜਾਪ ਜਪੋ ਤੁਮ ਨਾਮ ਕਾ, ਕਰ ਸਤਿਗੁਰ ਕੀ ਸੇਵ। ਗਾਵਤ ਹਿਰਦੇ ਨਾਮ ਕੇ, ਬੂਝਤ ਨਿਜ ਗੁਰਦੇਵ। ਨਾਮ ਸਤ ਸੰਸਾਰ ਮੇਂ, ਪਦਾਰਥ ਝੂਠ ਸਨੇਵ। ਦੁਬਿਧਾ ਅੰਤਰ ਕੀ ਤਜੇ, ਨਿਤ ਸਤ ਸੰਗ ਕਰੇਵ। ਆਚਾਰ ਧਰੋ ਗੁਰ ਰੀਤ ਕੇ, ਮੰਗਲ ਨਿਤ ਵਧੇਵ। ਕਹੇ ਰਵਿਦਾਸ ਵਿਚਾਰ ਕੇ, ਸਾਹਿਬ ਦੇਵਨ ਦੇਵ। ਅੰਤਰ ਕਰ ਗਾਵੇ ਸਦਾ, ਹਿਰਦੇ ਕਰ ਭਰਪੂਰ। ਖੋਟੇ ਕਰਮ ਤਿਆਗਸੀ, ਪਾਪ ਭਏ ਸਭ ਦੂਰ। ਕਾਗ ਰੂਪ ਤਜ ਹੰਸ ਹੋ, ਵਿਕਾਰ ਨਾ ਕਰੋ ਭੂਰ। ਦੇਵ ਦੇਹ ਤੁਝ ਕੋ ਦਈ, ਪਰਤਖਸ਼ ਜਾਨ ਜਰੂਰ। ਕਥਨਾ ਕਥੇ ਨਾ ਹਰ ਮਿਲੇ, ਪਾਵੇ ਖੋਜਨ ਨੂਰ। ਕਹੇ ਰਵਿਦਾਸ ਵਿਚਾਰ ਕੇ ਰਹੋ ਭਗਵਾਨ ਹਜੂਰ। ਦੇਵਨ ਵਾਲਾ ਦੇਤ ਹੈ, ਤਿਸ ਕੀ ਕਰ ਮਨ ਆਸ। ਸਰਬ ਜੁਗੀ ਪ੍ਰਤਿਪਾਲਿਆ, ਤੇਰੀ ਮਿਟੀ ਨਾ ਖੁਆਸ਼। ਅੰਤਰਜਾਮੀ ਜਾਣਤਾ, ਲੇਖੇ ਸਾਸ ਗਰਾਸ। ਆਗਿਆ ਗੁਰ ਕੀ ਚਿਤ ਧਰ, ਸਾਧਨ ਕੋ ਰਖ ਪਾਸ। ਬਖਸ਼ਣਹਾਰਾ ਬਖਸ਼ਸੀ, ਪ੍ਰਭੂ ਕਾ ਹੋਏ ਦਾਸ। ਭਾਸਣ ਕਰ ਗੁਰ ਨਾਮ ਕੋ, ਅੰਤਰ ਰਖ ਪਿਆਸ। ਅੰਮ੍ਰਿਤ ਵੇਲਾ ਨਾਮ ਸਤ, ਚਾਰ ਜੁਗੋਂ ਮੇ ਭਾਸ। ਸਤ ਸੰਤੋਖ ਤਾਰਨ ਤਰੋ, ਕਹਿਤ ਪਏ ਰਵਿਦਾਸ। ਤਨ ਮਨ ਧਨ ਅਰਪਣ ਕਰੋ, ਬਾਣੀ ਜਪ ਹਰ ਮੀਤ। ਸਤ ਸੰਗਤ ਕਰ ਸੰਤ ਕੀ, ਦੁਸ਼ਟ ਤਿਆਗੋ ਰੀਤ। ਸਵਾਸ ਸਵਾਸ ਸਿਮਰਨ ਕਰੋ, ਜਨਮ ਅਮੋਲਕ ਜੀਤ। ਸੋਹੰਗ ਨਾਮ ਕੇ ਭਜਨ ਸੇ ਦੂਰ ਹੋਏ ਭਰਮ ਭੀਤ। ਤੂੰ ਹੀ ਤੂੰ ਹੀ ਰਟਤਾ ਰਹੇ, ਔਰ ਨ ਲਾਵੇ ਚੀਤ। ਮਾਨ ਪਾਏ ਜਿਨ ਸੇਵਿਆ, ਪ੍ਰਭ ਸੋ ਪਾਈ ਪ੍ਰੀਤ। ਨਾਮ ਨਿਸ਼ਾਨ ਪਰਾਵਤੇ, ਜੋ ਗਾਵਤ ਹਰ ਕੇ ਗੀਤ। ਰਵਿਦਾਸ ਕਹੇ ਸਤਸੰਗ ਮੈਂ, ਅਭੈ ਪਦ ਸਤਿਗੁਰ ਦੀਤ। ਗੁਰਮੁਖ ਸੇਤੀ ਪ੍ਰੀਤ ਰਖ, ਕੁਕਰਮ ਸੇ ਮਨ ਬੰਦ।
ਹਾਂ, ਹਾਂ, ਇਹ ਲਾ ਲਓ।
ਪ੍ਰਸ਼ਾਦ ਵਿੱਚ ਪਾਉਣਾ। ਹੈਂਡਲ।
ਨਾਮ ਧਿਆਏ ਜੇ ਮਨ, ਕਰਤਾ ਪੁਰਖ ਅਗੰਮ। ਸੀਸ ਦਾਨ ਕਰ ਹਰਿ ਤੂੰ ਨਾ ਜਾਣਤ ਹਰਮ।
ਜੈ
ਠਾਕਰ ਸਦਾ ਸਮੀਪ ਹੈ, ਤਿਸ ਬਿਨ ਨਿਰਫਲ ਔਰ। ਗੁਰ ਕੀ ਬਾਣੀ ਧਿਆਏ ਤੂੰ ਮਨ ਆਪਣਾ ਕਰ ਭੌਰ। ਅੰਤਰ ਪ੍ਰਾਨ ਸਵਾਰਸੀ,
ਜੈ ਗੁਰਦੇਵ ਭਾਈ,
ਕਰਮ।
ਜੈ ਗੁਰਦੇਵ ਭਾਈ, ਜੈ ਗੁਰਦੇਵ,
ਆਦਿ ਗੁਰੂ ਜਨਮ ਮਰਨ ਦੂਰ ਹੋਈ ਸਭ ਭਰਮ।
ਜੈ ਗੁਰਦੇਵ,
ਸਾਹਿਬ ਦੀਨ ਦਇਆ ਰਸਤਾ, ਮਨੋ ਪੁਕਾਰ।
ਜੈ ਗੁਰਦੇਵ, ਜੈ ਗੁਰਦੇਵ। ਬਹੁਤ ਵਧੀਆ ਜੀ, ਬਹੁਤ ਵਧੀਆ।
ਜੈ ਗੁਰਦੇਵ। ਇੱਧਰ ਘੱਟ, ਇੱਧਰ ਜ਼ਿਆਦਾ ਹੋ ਗਿਆ। ਸਾਈਕਲ ਤੇ ਕੱਟਣ ਦੋਨੇ ਹੁੰਦਾ।
ਨੌਬਤ।
ਧਿਆਨ ਕਰੋ ਪ੍ਰਭੂ ਭਜਨ ਮੇ ਤੋ ਹੋਵੇ ਵਡ ਭਾਗ। ਮਨ ਕਾ ਮਣਕਾ ਫੇਰ ਲੈ, ਬਿਰਤੀ ਕਾ ਕਰ ਤਾਗ। ਸਰਵਣ ਕਰਕੇ ਹੀ ਪਇਓ ਇਹ ਜਗ ਸਗਰੋ ਬਾਗ। ਸਾਹਿਬ ਕੇ ਸਤਸੰਗ ਮੇ ਰਹੋ ਮਨ ਸਦ ਹੀ ਲਾਗ। ਜਨ ਰਵਿਦਾਸ ਸੋਹੰਗ ਗੁਣ ਭਜ, ਮਨ ਮਤ ਆਪਣੀ ਤਿਆਗ। ਗੁਣੋਂ ਕਾ ਹੋਵੇ ਸਾਗਰਾ, ਧਿਆਏ ਨਿਰੰਜਨ ਨਾਮ। ਨਾਮ ਗੁਰ ਕਾ ਬਹੁਤਾ, ਤੇਰੇ ਆਵੇ ਕਾਮ। ਕਰਤਾ ਚਿਤ ਨ ਆਵਹੀ, ਭੂਲ ਗਿਆ ਤੂੰ ਨਾਮ। ਪ੍ਰਭੂ ਕਾ ਸਿਮਰਨ ਛੋੜ ਕੇ ਖੋਟੇ ਕਰਤਾ ਕਾਮ। ਔਗੁਣ ਤੇਰੇ ਦੂਰ ਹੋ, ਭਰ ਤੂੰ ਗੁਰ ਕੀ ਛਾਮ, ਆਠ ਪਹਿਰ ਭਗਵਾਨ ਭਜ, ਨਿਕਟ ਨ ਆਵੇ ਜਾਮ। ਸੁਆਸ ਸਵਾਸ ਮਨ ਭਜਨ ਕਰੋ, ਸਿਮਰੋ ਸ੍ਰੀ ਗੁਰੂ ਨਾਮ। ਰਵਿਦਾਸ ਕਹੇ ਗੁਰ ਸ਼ਰਨ ਮੇ, ਪਾਵੇ ਸੁਖ ਵਿਸ਼ਰਾਮ। ਗੁਰਦੇਵ ਦੁਆਰੇ ਤੇਰਾ ਮਾਨ ਹੋ, ਨਿਤ ਜਾਸ਼ਨ ਕਰੇ ਨਿਹਾਲ। ਜਹਾਂ ਬੈਠੇ ਤਹਾਂ ਸੋਭੋ, ਕਬਹੂ ਨ ਹੋਏ ਬਿਹਾਲ। ਗੁਰ ਕੀ ਰੀਤ ਧਰੋ, ਗੁਰਮੁਖ ਕੀ ਚਲੋ ਚਾਲ। ਏਕ ਧਿਆਨਾ ਏਕ ਮੇ, ਕਰ ਤੂਜੇ ਸੰਭਾਲ। ਕਾਰਨ ਕਰਤੇ ਅੰਤ ਨਾ ਪ੍ਰਾਪਤ ਹੋਵੇ ਘਾਲ। ਵਸਤ ਨਾਮ ਪ੍ਰਾਪਤੇ, ਹਿਰਦੇ ਕਰ ਲੈ ਥਾਲ। ਸੋਭਾ ਪਾਵੇ।